ਸਤਿ ਸ੍ਰੀ ਅਕਾਲ ਬਾਪੂ, ਤਕੜਾ ਸਰਜੀਤ ਸਿੰਘ। ਸਤਿ ਸ੍ਰੀ ਅਕਾਲ ਬਾਪੂ ਜੀ, ਸਤਿ ਸ੍ਰੀ ਅਕਾਲ ਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹੰਮਦ ਸਲੀਮ ਜੀ, ਸਲਾਮ ਵਾਲੇਕਮ। ਵਾਲੇਕਮ ਸਲਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰਾਂ ਵੱਲੋਂ ਕੁਝ ਜ਼ਰੂਰੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਗਰਮੀਆਂ ਦਾ ਮੌਸਮ ਆ ਗਿਆ, ਸਾਡੀਆਂ ਕੁਝ ਰਿਕੁਆਇਰਮੈਂਟਸ ਨੇ। ਸਾਡੇ ਅੰਕਲ, ਪਹਿਲਾਂ ਤਾਂ ਤੁਹਾਨੂੰ ਮਿਲਾ ਦਈਏ, ਅੰਕਲ ਅਵਤਾਰ ਸਿੰਘ ਜੀ ਸਾਡੇ ਇੰਗਲੈਂਡ ਤੋਂ ਆਉਂਦੇ ਨੇ, ਯੂਕੇ ਤੋਂ, ਦੋ ਹਜ਼ਾਰ ਸਤਾਰਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ। ਸਾਡੇ ਕੋਲੇ ਪ੍ਰੇਮ ਸ਼ਰਮਾ ਵੀਰ ਆ, ਜਿਹੜਾ ਤੇਈ ਸਾਲਾਂ ਤੋਂ ਘਰੇ ਸੰਗਲ ਨਾਲ ਬੰਨਿਆ ਸੀ। ਅੰਕਲ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਕੇ ਉਹਨਾਂ ਦੀਆਂ ਲੱਤਾਂ ਜਿਹੜੀਆਂ ਜੁੜੀਆਂ ਹੋਈਆਂ ਸੀ, ਤੁਰ ਨਹੀਂ ਸਕਦਾ ਸੀ, ਮਾਲਸ਼ਾਂ ਕਰ ਕਰਕੇ ਉਹਦੀਆਂ ਲੱਤਾਂ ਸਿੱਧੀਆਂ ਕੀਤੀਆਂ, ਉਹਨੂੰ ਤੁਰਨ ਦੇ ਕਾਬਲ ਕੀਤਾ। ਐਸੇ ਡੈਡੀਕੇਟਡ, ਐਸੇ ਦਿਲ ਦੀਆਂ ਭਾਵਨਾਵਾਂ ਦੇ ਨਾਲ ਜੁੜੇ ਹੋਏ ਸੇਵਾਦਾਰ ਸੁਪਨਿਆਂ ਦੇ ਘਰ ਵਿੱਚ ਸਾਡੇ ਨਾਲ ਜੁੜੇ ਹੋਏ ਨੇ, ਸੇਵਾਵਾਂ ਕਰਾਉਂਦੇ ਨੇ। ਹੁਣ ਵੀ ਅੰਕਲ ਕਈ ਦਿਨਾਂ ਤੋਂ ਇੱਥੇ ਹੀ ਨੇ, ਯੂਕੇ ਤੋਂ ਆਏ ਨੇ, ਸੇਵਾ ਕਰਵਾ ਰਹੇ ਨੇ ਨਾਲ ਸਾਡੇ ਸੁਪਨਿਆਂ ਦੇ ਘਰ ਵਿੱਚ। ਤੇ ਅੱਜ ਤੁਹਾਡੇ ਨਾਲ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਜੀ, ਕਿਉਂਕਿ ਗਰਮੀਆਂ ਦਾ ਸਮਾਂ ਆ ਗਿਆ, ਸਾਨੂੰ ਕੱਪੜੇ ਚਾਹੀਦੇ ਆ ਸਰ- ਗਰਮੀਆਂ ਵਾਲੇ। ਸਾਨੂੰ ਹੋਰ ਬਹੁਤ ਸਾਰੀਆਂ ਜ਼ਰੂਰਤਾਂ ਵਾ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜਿਨ੍ਹਾਂ ਦੇ ਵਿੱਚ ਜਿਹੜੇ ਸਾਡੇ ਸਪੈਸ਼ਲ ਬੱਚੇ ਨੇ ਤੇ ਮਾਤਾਵਾਂ ਨੇ ਤੇ ਵੀਰ ਨੇ ਤੇ ਬਜ਼ੁਰਗ ਨੇ, ਉਹਨਾਂ ਵਾਸਤੇ ਕੱਪੜਿਆਂ ਦੀ ਲੋੜ ਆ ਸਾਨੂੰ ਹੁਣ ਗਰਮੀਆਂ ਵਾਲੇ ਕੱਪੜੇ ਆ ਜਿਹੜੇ। ਫਿਰ ਲੋਅਰ, ਟੀ-ਸ਼ਰਟਾਂ, ਸੈਂਡਲ, ਚੱਪਲਾਂ, ਅੰਡਰਵੀਅਰ, ਬਨੈਣਾਂ, ਕੱਪੜੇ ਰੱਖਣ ਵਾਲੀਆਂ ਟੋਕਰੀਆਂ ਚਾਹੀਦੀਆਂ ਸੌ, ਜਿਹਦੇ ਚ ਆਪਾਂ ਕੱਪੜੇ ਰੱਖਦੇ ਹੁੰਦੇ ਆ, ਘਰੇ ਧੋਣ ਵਾਲੇ ਕੱਪੜੇ ਰੱਖ ਦਿੰਦੇ ਆ। ਫਿਰ ਰ- ਕੱਪੜੇ ਰੱਖਣ ਵਾਸਤੇ ਰੈਕ ਚਾਹੀਦੇ, ਜਿਹਦੇ ਵਿੱਚ ਆਪਾਂ ਕੱਪੜੇ ਰੱਖ ਦਿੰਦੇ ਆ ਅਲੱਗ-ਅਲੱਗ। ਉਹਦੇ ਵਿੱਚ ਹੁਣ ਬੱਚਿਆਂ ਦੇ ਅਲੱਗ, ਬਜ਼ੁਰਗਾਂ ਦੇ ਅਲੱਗ, ਸਾਰੇ ਕੱਪੜੇ ਇਦਾਂ ਚਿਣ ਕੇ ਰੱਖਣੇ ਹੁੰਦੇ ਆ। ਤੇ ਇੱਕ ਵਾਸ਼ਰੂਮਾਂ ਦੇ ਵਿੱਚ ਸਾਡੇ ਕਈ ਵਾਰੀ ਤੇਲ ਡੁੱਲਿਆ ਹੁੰਦਾ ਜਾਂ ਕੋਈ ਹੋਰ ਸ਼ੈਂਪੂ ਡੁੱਲਿਆ ਹੁੰਦਾ, ਬਜ਼ੁਰਗ ਸਲਿੱਪ ਕਰ ਜਾਂਦੇ ਆ, ਡਿੱਗ ਪੈਂਦੇ ਆ। ਉਹਦੇ ਵਾਸਤੇ ਮੈਟ ਚਾਹੀਦਾ, ਇੱਕ ਪਲਾਸਟਿਕ ਦਾ ਮੈਟ ਹੁੰਦਾ ਗਲੀਆਂ ਵਾਲਾ, ਉਹਦੇ ਉੱਤੇ ਸਲਿੱਪ ਨਹੀਂ ਹੁੰਦਾ ਬੰਦਾ, ਤੇ ਉਹ ਮੈਟ ਦੀ ਲੋੜ ਆ ਜੀ ਸਾਨੂੰ। ਤੇ ਫਿਰ ਕੈਂਪ ਤੇ ਹਸਪਤਾਲ ਵਾਸਤੇ ਦਵਾਈਆਂ ਦੀ ਲੋੜ ਆ। ਕੈਂਪ ਤੁਹਾਨੂੰ ਪਤਾ ਦਵਾਈਆਂ ਦਾ ਲੰਗਰ ਲੱਗਦੇ ਨੇ ਬਾਹਰ ਹਰ ਪੰਦਰਾਂ ਦਿਨਾਂ ਬਾਅਦ, ਜਿੱਥੇ ਮੈਡੀਸਨ ਦੀ ਜ਼ਰੂਰਤ ਆ ਸਾਨੂੰ, ਉੱਥੇ ਮੈਡੀਸਨ ਦੇਣ ਲਈ ਤੁਸੀਂ ਸਾਡੇ ਨਾਲ ਐਜ ਏ ਸੇਵਾਦਾਰ ਰਜਿਸਟਰਡ ਹੋ ਸਕਦੇ ਹੋ। ਔਰ ਡਾਈਪਰਾਂ ਦੀ ਲੋੜ ਆ, ਕਿਉਂਕਿ ਸਾਡੇ ਕੋਲੇ ਕਰੀਬ ਇੱਕ ਸੌ ਅੱਸੀ ਬਿਆਸੀ ਮੈਂਬਰ ਇਸ ਤਰ੍ਹਾਂ ਦੇ ਨੇ ਜਿਹੜੇ ਬੈੱਡਾਂ ਦੇ ਉੱਪਰ ਨੇ, ਮੰਜਿਆਂ ਤੇ ਨੇ ਜਾਂ ਵੀਲ ਚੇਅਰਾਂ ਤੇ ਨੇ, ਚੱਲ ਫਿਰ ਨਹੀਂ ਸਕਦੇ, ਉਹਨਾਂ ਦੇ ਡਾਈਪਰ ਲੱਗਦੇ ਨੇ ਤੇ ਉਹ ਡਾਈਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਜ਼ਰੂਰਤ ਪੈਂਦੀ ਹੈ ਸਾਨੂੰ। ਤੇ ਫਿਰ ਇੱਕ ਕੈਂਪ ਤੇ ਮੱਝਾਂ ਵਾਸਤੇ ਸ਼ੈੱਡ ਜਿਹੜਾ ਅਸੀਂ ਕੈਂਪ ਲਾਉਂਦੇ ਆ, ਉੱਥੇ ਵੀ ਸ਼ੈੱਡ ਪੈਣਾ ਵਾ, ਹੋਰ ਏਰੀਆ ਵੱਡਾ ਕਰਨਾ। ਤੇ ਮੱਝਾਂ ਤੇ ਪਸ਼ੂਆਂ ਦਾ, ਡੰਗਰਾਂ ਦਾ ਜਿਹੜਾ ਏਰੀਆ ਵਾ ਸਾਡਾ, ਉਹਦੇ ਵਾਸਤੇ ਅਲੱਗ ਅਸੀਂ ਇੱਕ ਵੱਡਾ ਸ਼ੈੱਡ ਪਾ ਰਹੇ ਆ। ਉਹਦੇ ਵਾਸਤੇ ਸਾਨੂੰ ਜਿਵੇਂ ਉੱਪਰ ਪਾਉਣ ਵਾਲੀਆਂ ਲੋਹੇ ਦੀਆਂ ਚਾਦਰਾਂ, ਸ਼ੀਟਾਂ ਦੀ ਲੋੜ ਆ, ਤੇ ਉਹਦੇ ਵਾਸਤੇ ਲੋਹੇ ਦੇ ਐਂਗਲ ਲੱਗਣੇ ਆ, ਗਾਡਰ ਲੱਗਣੇ ਆ, ਥੱਲੇ ਪਾਈਪਾਂ ਲੱਗਣੀਆਂ, ਉਹਦੀ ਲੋੜ ਆ। ਉਹ ਜੇ ਕੋਈ ਅਹਿਮਦਗੜ੍ਹ ਮੰਡੀ ਤੋਂ ਸਾਡਾ ਕੋਈ ਭੈਣ ਭਰਾ ਹੈ, ਕਿਉਂਕਿ ਲੋਹੇ ਦੀ ਮੰਡੀ ਅਹਿਮਦਗੜ੍ਹ ਮੰਡੀ ਆ, ਜਾਂ ਸੌਰੀ ਗੋਬਿੰਦਗੜ੍ਹ ਮੰਡੀ ਆ, ਉੱਥੇ ਜੇ ਕੋਈ ਮੇਰਾ ਵੀਰ ਜਾਂ ਕੋਈ ਭਰਾ ਹੈਗਾ ਤਾਂ ਸਾਨੂੰ ਸਿੱਧਾ ਕਿਸੇ ਡੀਲਰ ਤੋਂ ਡਾਇਰੈਕਟ ਜੇ ਲੋਹਾ ਚੁਕਵਾ ਦੇਵੇ, ਕੋਈ ਕਮਿਸ਼ਨ ਜਿਹੜਾ ਵਿੱਚ ਕੱਟਿਆ ਜਾਂਦਾ ਜਾਂ ਹੋਰ ਲੋਕ ਵਿੱਚੋਂ ਪ੍ਰੋਫਿਟ ਲੈਂਦੇ ਆ, ਉਹ ਤੋਂ ਬਿਨਾਂ ਸਿੱਧਾ ਮਿਲ ਜਾਵੇ ਤਾਂ ਬਹੁਤ ਧੰਨਵਾਦ ਹੋਊਗਾ ਜੀ। ਕਿਉਂਕਿ ਇਹ ਵੱਡਾ ਸ਼ੈੱਡ ਪੈਣਾ ਜੀ, ਹੁਣ ਸੌ ਬਾਏ ਇੱਕ ਸੌ ਤੀਹ ਦਾ ਸ਼ੈੱਡ ਆ ਇਹ, ਲੰਬਾ ਤੇ ਚੌੜਾ, ਤੇ ਉਹਦੇ ਵਾਸਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਹੇ ਦਾ ਸਮਾਨ ਲੱਗਣਾ ਵਾ। ਤੇ ਰੇਤਾ ਬਜਰੀ ਚਾਹੀਦਾ ਜੀ, ਇੱਟਾਂ ਚਾਹੀਦੀਆਂ ਵਾ, ਕਿਉਂਕਿ ਇੱਟਾਂ ਦੀਆਂ ਕੰਧਾਂ ਹੋ ਰਹੀਆਂ, ਰੇਤੇ ਬਜਰੀ ਦੇ ਨਾਲ ਹੀ ਸਾਰਾ ਕੁਝ ਚੱਲਦਾ, ਤੁਹਾਨੂੰ ਪਤਾ ਹੀ ਆ, ਤੇ ਰੇਤੇ ਬਜਰੀ ਦੀ ਲੋੜ ਆ। ਫਿਰ ਕੈਂਪ ਵਾਸਤੇ ਵਾਸ਼ਰੂਮ ਬਣਾਏ ਨੇ, ਜਿਹੜਾ ਬਾਹਰ ਗੁਰੂ ਕੇ ਲੰਗਰ ਲੱਗਦੇ ਨੇ ਦਵਾਈਆਂ ਦੇ ਹਰ ਪੰਦਰਾਂ ਦਿਨਾਂ ਬਾਅਦ, ਉੱਥੇ ਵਾਸ਼ਰੂਮਾਂ ਦੀ ਬਹੁਤ ਘਾਟ ਸੀਗੀ ਤੇ ਅਸੀਂ ਵਾਸ਼ਰੂਮ ਬਣਾਏ ਨੇ। ਤੇ ਵਾਸ਼ਰੂਮਾਂ ਦੇ ਵਿੱਚ ਸੈਂਟਰੀ ਦਾ ਸਮਾਨ, ਟਾਈਲਾਂ ਲੱਗਣੀਆਂ, ਟੂਟੀਆਂ ਲੱਗਣੀਆਂ, ਵਾਸ਼ਰੂਮ ਟਾਇਲਟ ਬਾਥਰੂਮਾਂ ਦੀਆਂ ਸੀਟਾਂ ਲੱਗਣੀਆਂ, ਉਹ ਜ਼ਰੂਰ ਸਾਡੇ ਤੱਕ ਕੋਈ ਪਹੁੰਚਦਾ ਕਰੇ ਭੈਣ ਭਰਾ। ਰੰਗ ਦਾ ਸਮਾਨ ਚਾਹੀਦਾ ਜੀ, ਹਾਰਡਵੇਅਰ ਦਾ ਸਮਾਨ ਚਾਹੀਦਾ, ਜਿਵੇਂ ਮੇਖਾਂ ਚਾਹੀਦੀਆਂ ਜਾਂ ਕੋਈ ਹੋਰ ਛੋਟੇ ਛੋਟੇ ਸਮਾਨ ਹਾਰਡਵੇਅਰ ਦੇ ਵਿੱਚ, ਕੋਈ ਵੱਡੀ ਮੇਖ, ਕੋਈ ਛੋਟੀ ਮੇਖ, ਕੋਈ ਕੁੰਡੇ, ਕੋਈ ਕਬਜੇ, ਉਹ ਬਲਕ ਦੇ ਵਿੱਚ ਚਾਹੀਦੇ ਹੁੰਦੇ ਆ ਸਾਨੂੰ, ਕਿਉਂਕਿ ਅੰਦਰ ਸਾਡੇ ਇੱਕ ਹਾਰਡਵੇਅਰ ਦਾ ਸਟੋਰ ਬਣਾਇਆ ਹੋਇਆ, ਉਹਦੇ ਵਿੱਚ ਰੱਖਿਆ ਹੋਇਆ ਸਾਰਾ ਸਮਾਨ। ਉਹ ਜਿਵੇਂ ਜਿਵੇਂ ਉਹ 'ਚ ਘੱਟ ਜਾਂਦਾ, ਮੁੱਕ ਜਾਂਦਾ, ਫਿਰ ਸਾਨੂੰ ਮੁੱਲ ਲਿਆਉਣੀਆਂ ਪੈਂਦੀਆਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ, ਛੋਟੀਆਂ ਛੋਟੀਆਂ ਚੀਜ਼ਾਂ। ਤੇ ਸਾਤੋਂ ਹਾਰਡਵੇਅਰ ਦੇ ਸਮਾਨ ਦੀ ਤੁਸੀਂ ਲਿਸਟ ਲੈ ਲਿਓ ਤੇ ਹਾਰਡਵੇਅਰ ਦਾ ਸਮਾਨ ਪਲੀਜ਼ ਸਾਨੂੰ ਤੁਸੀਂ ਪਹੁੰਚਦਾ ਕਰਿਓ ਜ਼ਰੂਰ। ਤੇ ਫਿਰ ਪੰਜਵੀਂ ਮੰਜ਼ਿਲ ਵਾਸਤੇ, ਉੱਪਰਲੀ ਜਿਹੜੀ ਪੰਜਵੀਂ ਮੰਜ਼ਿਲ ਆ ਉਹਦੀ ਤਿਆਰੀ ਹੋ ਰਹੀ ਆ, ਉਹਦੇ ਵਾਸਤੇ ਬਿਜਲੀ ਦਾ ਸਮਾਨ ਚਾਹੀਦਾ ਜੀ, ਤਾਰਾਂ ਚਾਹੀਦੀਆਂ, ਪਾਈਪਾਂ ਚਾਹੀਦੀਆਂ, ਫਿਟਿੰਗ ਦਾ ਸਮਾਨ ਚਾਹੀਦਾ, ਸਵਿੱਚਾਂ ਚਾਹੀਦੀਆਂ, ਸਵਿੱਚ ਬੋਰਡ ਚਾਹੀਦੇ ਆ, ਉਹ ਤੁਸੀਂ ਪਹੁੰਚਦਾ ਕਰ ਸਕਦੇ ਹੋ। ਤੇ ਇੱਕ ਇੱਕ ਦਸ ਹਜ਼ਾਰ ਸਕੁਅਰ ਫੁੱਟ ਏਰੀਏ ਦੀਆਂ ਟਾਈਲਾਂ ਚਾਹੀਦੀਆਂ ਉੱਪਰ ਜਿੱਥੇ ਲੱਗਣੀਆਂ ਹਨਾ। ਤੇ ਇੱਕ ਸਾਨੂੰ ਟੈਂਟ ਦਾ ਸਮਾਨ ਚਾਹੀਦਾ, ਜਿਹੜਾ ਬਾਹਰ ਦਵਾਈਆਂ ਦਾ ਲੰਗਰ ਲੱਗਦਾ ਉਹਦੇ ਵਿੱਚ ਟੈਂਟ ਦੀ ਲੋੜ ਆ। ਟੈਂਟ ਲਗਾ ਕੇ ਕੈਂਪ ਲਾਉਂਦੇ ਆ। ਹੁਣ ਗਰਮੀਆਂ ਆ ਗਈਆਂ, ਸਰਦੀਆਂ ਦੇ ਵਿੱਚ ਤਾਂ ਸਰ ਜਾਂਦਾ ਸੀ, ਪਰ ਗਰਮੀਆਂ ਦੇ ਵਿੱਚ ਜ਼ਰੂਰਤ ਆ। ਇਹ ਬੜੇ ਜ਼ਰੂਰੀ ਸਾਡੇ ਕੁਛ ਸਮਾਨ ਨੇ ਜਿਹੜੇ ਤੁਸੀਂ ਸਾਡੇ ਤੱਕ ਪਹੁੰਚਦੇ ਕਰ ਸਕਦੇ ਆ। ਇਸ ਸਾਈਡ ਸਾਡੀਆਂ ਬੀਬੀਆਂ ਤੇ ਭੈਣਾਂ ਬੈਠੀਆਂ ਵਾ, ਸਾਡੀਆਂ ਮਾਤਾਵਾਂ ਬੈਠੇ ਆ ਕੁਛ। ਅਸੀਂ ਸਾਰੇ ਬੇਨਤੀ ਕਰਦੇ ਹਾਂ ਤੁਹਾਨੂੰ ਹੱਥ ਜੋੜ ਕੇ ਹੀ ਵੀ ਤੁਸੀਂ ਜਿਹੜੀਆਂ ਇਹ ਸਾਡੀਆਂ ਰਿਕੁਆਇਰਮੈਂਟ ਵਾਲੀਆਂ ਲਿਸਟਾਂ ਤੁਸੀਂ ਸਾਤੋਂ ਲੈ ਸਕਦੇ ਹੋ। ਅਸੀਂ ਇਹ ਸਾਰੀਆਂ ਲਿਸਟਾਂ ਬਣਾਈਆਂ ਹੋਈਆਂ ਵਾ, ਜਿਹੜਾ ਜਿਹੜਾ ਸਮਾਨ ਸਾਨੂੰ ਚਾਹੀਦਾ। ਇਹ ਬਿਜਲੀ ਦੇ ਸਮਾਨ ਦੀ ਲਿਸਟ ਆ ਜੀ, ਤੇ ਇਹ ਜਿਹੜਾ ਬਿਲਡਿੰਗ ਦੇ ਵਿੱਚ ਬਿਜਲੀ ਦਾ ਸਮਾਨ ਲੱਗਣਾ, ਪਾਈਪਾਂ ਵਗੈਰਾ ਲੱਗਣੀਆਂ ਹੋਰ, ਉਹਦੀ ਲਿਸਟ ਆ। ਇਹ ਗੱਦਿਆਂ ਦੀ ਲੋੜ ਆ ਜੀ, ਜਿਹੜੇ ਬਾਪੂ ਬਜ਼ੁਰਗ ਹੁਣ ਅਸੀਂ ਉੱਪਰ ਸ਼ਿਫਟ ਕਰ ਰਹੇ ਹਾਂ। ਤਾਂ ਪਹਿਲਾਂ ਤਾਂ ਅਸੀਂ ਲੋਹੇ ਦੇ ਮੰਜੇ, ਜਿੰਨੇ ਜਿਵੇਂ ਆ ਦੌਣ ਵਾਲੇ ਮੰਜੇ, ਜਿਵੇਂ ਬੀਬੀਆਂ ਬੈਠੀਆਂ, ਇਦਾਂ ਦੇ ਮੰਜੇ ਵਰਤਦੇ ਆ, ਉਹ ਪਿੱਛੇ ਖੜੀਆਂ ਵਾ, ਮੰਜੇ ਖੜੇ ਆ। ਪਰ ਹੁਣ ਅਸੀਂ ਬੈੱਡ ਬਣਵਾਏ ਆ, ਬੈੱਡ ਯੂਜ਼ ਕਰਨ ਲੱਗੇ ਆ, ਤੇ ਉਹਦੇ ਵਾਸਤੇ ਤਿੰਨ ਸੌ ਪੀਸ ਇਹ ਗੱਦਾ ਚਾਹੀਦਾ ਜੀ, ਜਿਹੜੇ ਆਪਣਾ ਮੈਟਰਸ ਹੁੰਦੇ ਆ, ਗੱਦੇ ਹੁੰਦੇ ਆ। ਸਲੀਪ ਵੈਲ ਦੇ ਗੱਦਿਆਂ ਦਾ ਜਿਹੜਾ ਅੰਦਰ ਸਪੰਜ ਆ ਜਿਹੜੀ, ਉਹ ਲੱਗਣੀ ਆ ਜੀ, ਤੇ ਉਹਨਾਂ ਦੇ ਉੱਪਰ ਇੱਕ ਇੱਕ ਕਵਰ ਚੜ੍ਹਨਾ ਹੈ ਨਾ, ਰੈਕਸਨ ਦਾ ਕਵਰ ਆ, ਉਹਦੀ ਵੀ ਅਸੀਂ ਕੋਟੇਸ਼ਨ ਮੰਗਾਈ ਆ ਕੰਪਨੀ ਤੋਂ। ਕਰੀਬ ਜਿਹੜਾ ਇੱਕ ਗੱਦਾ ਵਾ ਸਣੇ ਕਵਰ ਦੋਨੋਂ ਚੀਜ਼ਾਂ ਦੇ ਸਮੇਤ ਕਰੀਬ ਪੰਜ ਹਜ਼ਾਰ ਰੁਪਏ ਦੇ ਵਿੱਚ ਇੱਕ ਗੱਦਾ ਪੈ ਰਿਹਾ ਵਾ। ਤੇ ਜੇ ਕੋਈ ਭੈਣ ਭਰਾ ਇਹ ਗੱਦੇ ਪਹੁੰਚਦੇ ਕਰ ਸਕਦਾ ਜਾਂ ਗੱਦੇ ਲੈ ਕੇ ਦੇ ਸਕਦਾ, ਤੇ ਤਿੰਨ ਸੌ ਪੀਸ ਚਾਹੀਦਾ ਗੱਦੇ ਦਾ। ਹੁਣ ਤੁਸੀਂ ਦੇਖੋ, ਜੇ ਪੰਜ ਸੌ ਪੰਜ ਹਜ਼ਾਰ ਦਾ ਇੱਕ ਪੀਸ ਆ ਤਾਂ ਸੌ ਪੀਸ ਪੰਜ ਲੱਖ ਦਾ ਹੋ ਗਿਆ, ਤੇ ਤਿੰਨ ਸੌ ਪੀਸ ਪੰਦਰਾਂ ਲੱਖ ਦੇ ਹੋ ਗਏ। ਇਹ ਗੱਦੇ ਆ ਜਿਹੜੇ ਪੰਦਰਾਂ ਲੱਖ ਰੁਪਏ ਦੇ ਗੱਦੇ ਹੀ ਆਉਣੇ ਆ, ਇਕੱਲੇ ਗੱਦੇ ਲਈ ਜਿਹੜੇ ਥੱਲੇ ਵਿਛਾਉਣੇ ਆ ਮੈਟਰਸ ਜਿਹੜੇ, ਕਿਉਂਕਿ ਤਿੰਨ ਸੌ ਬੈੱਡ ਆ ਸਾਡਾ। ਫਿਰ ਇਹ ਲਿਸਟ ਆ ਜੀ ਜਿਹੜੀ ਸਮਾਨ ਚਾਹੀਦਾ ਹਾਰਡਵੇਅਰ ਦਾ, ਜਿਵੇਂ ਦੋ ਇੰਚੀ ਦੇ ਬਾਏ ਦੋ ਇੰਚੀ ਦੇ ਐਂਗਲ, ਡੇਢ ਸੂਤ ਦਾ ਮੋਟਾ ਪਾਈਪ। ਇਹ ਜਿਹੜੀਆਂ ਉਹ ਸ਼ੈੱਡ ਬਣਦੇ ਆ ਨਾ ਜੀ, ਪਰਿਵਾਰਕ ਪਰਿਵਾਰ ਅਤੇ ਪਸ਼ੂਆਂ ਦੇ ਲਈ ਸ਼ੈੱਡ ਬਣ ਰਿਹਾ ਜਿਹੜਾ, ਉਹਦੇ ਵਿੱਚ ਇਹ ਸਮਾਨ ਦੀ ਲੋੜ ਆ ਸਾਨੂੰ। ਤੇ ਇਹ ਅੱਗੋਂ ਕੱਪੜਿਆਂ ਦੀ ਲਿਸਟ ਆ ਗਈ ਹੈ ਜੀ, ਜਿਹੜੇ ਸਾਨੂੰ ਕੱਪੜੇ ਚਾਹੀਦੇ ਆ, ਟੀ-ਸ਼ਰਟਾਂ ਚਾਹੀਦੀਆਂ, ਲੌਂਗ ਪਜਾਮੇ ਭੈਣਾਂ ਬੀਬੀਆਂ ਵਾਸਤੇ ਨਾ ਥੋੜੇ ਲੰਬੇ ਲੰਬੇ ਕੁੜਤੇ ਚਾਹੀਦੇ ਆ, ਤੇ ਨਾਲ ਗਰਮੀਆਂ 'ਚ ਪਾਉਣ ਲਈ ਥੋੜੇ ਖੁੱਲੇ ਪਜਾਮੇ ਚਾਹੀਦੇ ਆ, ਕਿਉਂਕਿ ਜਿਹੜੀਆਂ ਬੀਬੀਆਂ ਭੈਣਾਂ ਹੁਣ ਗਰਮੀ ਬਹੁਤ ਆਉਣੀ ਆ ਮੂਹਰੇ, ਤੇ ਉਹਨਾਂ ਨੂੰ ਫਿਰ ਕਈਆਂ ਤੋਂ ਸੂਟ ਨਹੀਂ ਪੈਂਦੇ, ਤੇ ਉਹਨਾਂ ਦੇ ਫਿਰ ਪਜਾਮੇ ਤੇ ਉਹ ਵੱਡੇ ਵੱਡੇ ਲੰਬੇ ਲੰਬੇ ਕੁੜਤੇ ਪਾਏ ਜਾ ਸਕਦੇ ਆ। ਤੇ ਇਸੇ ਤਰ੍ਹਾਂ ਹੀ ਫਿਰ ਜਿਹੜੀਆਂ ਕੁੜੀਆਂ ਵਾਸਤੇ, ਬੱਚੀਆਂ ਵਾਸਤੇ ਟੀ-ਸ਼ਰਟਾਂ ਪਜਾਮੇ ਦੇ ਸੈੱਟ ਚਾਹੀਦੇ ਆ, ਵੀਹ ਵੀਹ ਸੈੱਟ ਚਾਹੀਦੇ ਆ। ਇਹ ਆਹ ਸਾਈਜ਼ ਆ ਉਹਨਾਂ ਦੇ, ਤੇ ਟੀ-ਸ਼ਰਟਾਂ ਤੇ ਪਜਾਮਿਆਂ ਦੇ ਸੈੱਟ ਚਾਹੀਦੇ ਆ। ਤੇ ਇਸੇ ਤਰ੍ਹਾਂ ਹੀ ਅੱਗੇ ਜੇ ਆਪਾਂ ਗੱਲ ਕਰੀਏ, ਇਹ ਮੁੰਡਿਆਂ ਵਾਸਤੇ ਆ, ਇਹਨਾਂ ਦੇ ਵੀ ਇਦਾਂ ਹੀ ਚੌਦਾਂ ਨੰਬਰ ਦੀ ਟੀ-ਸ਼ਰਟ ਪਜਾਮੇ ਵੀਹ ਸੈੱਟ, ਜ਼ੀਰੋ ਨੰਬਰ ਦੇ ਵੀਹ ਸੈੱਟ, ਇਦਾਂ ਹੀ ਹਰ ਇੱਕ ਛੱਤੀ ਨੰਬਰ ਤੱਕ ਟੀ-ਸ਼ਰਟਾਂ ਪਜਾਮੇ ਚਾਹੀਦੇ ਆ ਬੁਆਏਜ਼ ਵਾਸਤੇ, ਮੁੰਡਿਆਂ ਵਾਸਤੇ ਹਨਾ, ਗਰਮੀਆਂ ਵਾਲੇ। ਤੇ ਇਹ ਉਸ ਤੋਂ ਬਾਅਦ ਬਜ਼ੁਰਗਾਂ ਲਈ ਗਰਮੀਆਂ ਵਾਲੇ ਕੱਪੜਿਆਂ ਦੀ ਜ਼ਰੂਰਤ ਆ। ਇਹ ਪਜਾਮੇ ਚਾਹੀਦੇ ਆ, ਐਮ ਦੇ ਸੌ ਪੀਸ ਚਾਹੀਦੇ ਆ, ਐਲ ਦਾ ਸੌ ਪੀਸ ਚਾਹੀਦਾ, ਐਕਸਲ ਦਾ ਸੌ ਪੀਸ ਚਾਹੀਦਾ, ਡਬਲ ਐਕਸਲ ਦਾ ਦੋ ਸੌ ਪੀਸ ਚਾਹੀਦਾ, ਟ੍ਰਿਪਲ ਐਕਸਲ ਦੇ ਪੰਜਾਹ ਪੀਸ ਚਾਹੀਦੇ ਆ, ਫੋਰ ਐਕਸਲ ਦੇ ਪੰਜਾਹ ਪੀਸ ਚਾਹੀਦੇ ਆ। ਇੱਦਾਂ ਟੀ-ਸ਼ਰਟਾਂ ਕਲਰ ਵਾ ਕਾਲਰ ਵਾਲੀਆਂ ਜਿਹੜੀਆਂ ਹੁੰਦੀਆਂ, ਜਿਵੇਂ ਆ ਮੇਰੇ ਪਾਈ ਆ ਕਾਲਰ ਵਾਲੀ ਟੀ-ਸ਼ਰਟ, ਇੱਦਾਂ ਇਹ ਵੀ ਇੱਦਾਂ ਸੌ ਸੌ ਪੀਸ ਜਾਂ ਪੰਜਾਹ ਪੀਸ ਇੱਦਾਂ ਅਲੱਗ-ਅਲੱਗ, ਛੇ ਸੌ ਪੀਸ ਇਹਦਾ ਚਾਹੀਦਾ, ਛੇ ਸੌ ਪੀਸ ਇਹਦਾ ਚਾਹੀਦਾ। ਤੇ ਫਿਰ ਇਸੇ ਤਰ੍ਹਾਂ ਹੀ ਡਿਸੇਬਲ ਬੱਚਿਆਂ ਲਈ ਤੇ ਵੀਰਾਂ ਲਈ, ਬਜ਼ੁਰਗਾਂ ਲਈ ਸੈਂਡਲ ਚਾਹੀਦੇ ਆ। ਸੈਂਡਲ ਮਤਲਬ ਜਿਹੜੇ ਆਪਾਂ ਚੇਪੀ ਵਾਲੇ ਸੈਂਡਲ ਹੁੰਦੇ ਆ ਨਾ ਪਾਉਂਦੇ ਗਰਮੀਆਂ ਦੇ ਵਿੱਚ, ਉਹਦੇ ਸਾਈਜ਼ ਵੀ ਲਿਖੇ ਹੋਏ ਆ ਤੇ ਕਿੰਨੀ ਕਿੰਨੀ ਕੁਆਂਟੀਟੀ ਚਾਹੀਦੀ ਉਹ ਵੀ ਲਿਖੀ ਹੋਈ ਆ, ਹਨਾ। ਤੇ ਫਿਰ ਇਸੇ ਤਰ੍ਹਾਂ ਹੀ ਇਹ ਬੱਚਿਆਂ ਲਈ ਅੰਡਰਵੀਅਰ ਤੇ ਬਨੈਣਾ ਚਾਹੀਦੀਆਂ ਜੀ ਬੁਆਏਜ਼ ਵਾਸਤੇ, ਹਨਾ। ਸਾਈਜ਼ ਲਿਖੇ ਹੋਏ ਆ ਤੇ ਬਨੈਣਾ ਤੇ ਅੰਡਰਵੀਅਰ ਚਾਹੀਦਾ, ਪੰਜਾਹ ਪੰਜਾਹ ਪੀਸ, ਸੌ ਸੌ ਪੀਸ ਇੱਦਾਂ, ਹਨਾ, ਸਾਰੇ ਲਿਖੇ ਹੋਏ ਆ। ਰੁਮਾਲ ਤਿੰਨ ਸੌ ਪੀਸ ਰੰਗਦਾਰ ਤੇ ਤਿੰਨ ਸੌ ਪੀਸ ਚਿੱਟੇ ਰੁਮਾਲ ਚਾਹੀਦੇ, ਸਿਰ ਤੇ ਬੰਨ੍ਹਣ ਵਾਲੇ ਰੁਮਾਲ, ਹਨਾ, ਜਿਵੇਂ ਗੁਰੂ ਘਰ ਜਾਂਦੇ ਆ ਬਾਪੂ ਬਜ਼ੁਰਗ ਸਵੇਰੇ ਸ਼ਾਮ, ਹਨਾ, ਉਹਨਾਂ ਨੂੰ ਜ਼ਰੂਰਤ ਪੈਂਦੀ ਆ। ਤੇ ਇਹ ਚੱਪਲਾਂ ਚਾਹੀਦੀਆਂ ਜੀ, ਇਹ ਭੈਣਾਂ ਵਾਸਤੇ, ਮਾਤਾਵਾਂ ਵਾਸਤੇ ਚੱਪਲਾਂ ਦੀ ਲੋੜ ਆ ਜੀ। ਰਿਲੈਕਸੋ ਕੰਪਨੀ ਦੀਆਂ ਚੱਪਲਾਂ ਇੱਕੋ ਰੰਗ 'ਚ ਹੋਣ ਤੇ ਇਹ ਵੀਹ ਵੀਹ ਜੋੜੇ, ਚਾਲੀ ਚਾਲੀ, ਪੰਜਾਹ ਪੰਜਾਹ ਜੋੜੇ ਨੰਬਰਾਂ ਦੇ ਹਿਸਾਬ ਨਾਲ ਚਾਹੀਦੇ ਆ। ਇਹ ਵੀ ਤੁਸੀਂ ਲਿਸਟ ਦੇ ਸਕਦੇ ਹੋ। ਤੇ ਇਦਾਂ ਹੀ ਇਹ ਰਿਲੈਕਸੋ ਕੰਪਨੀ ਦੀਆਂ ਚੱਪਲਾਂ ਵੀਰਾਂ ਤੇ ਬਜ਼ੁਰਗਾਂ ਵਾਸਤੇ ਚਾਹੀਦੀਆਂ ਵਾ, ਇਹਦੇ ਵੀ ਨੰਬਰ ਲਿਖੇ ਹੋਏ ਆ ਤੇ ਉਹ ਲਿਖ ਸਾਈਜ਼ ਵੀ ਲਿਖਿਆ ਤੇ ਕੁਆਂਟੀਟੀ ਵੀ ਲਿਖੀ ਹੋਈ ਆ। ਤੇ ਇਹ ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ ਜੀ, ਇਹ ਸਾਡੀਆਂ ਬੇਨਤੀਆਂ ਵਾ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸਾਡੇ ਪਰਿਵਾਰ ਦੇ ਮੈਂਬਰ ਬੈਠੇ ਨੇ ਸਾਰੇ ਭਰਾ ਇੱਧਰ ਦਿੱਲੀ ਤੋਂ ਜਿਹੜੇ ਬਾਪੂ ਜੀ ਨੂੰ ਲੈ ਕੇ ਆਏ ਸੀਗੇ। ਬਾਪੂ ਸਤਿ ਸ਼੍ਰੀ ਅਕਾਲ ਬਾਪੂ ਜੀ। ਬੱਬੂ ਕਾਲੜਾ ਬਾਪੂ ਜੀ ਬੈਠੇ ਨੇ, ਠੀਕ ਨੇ, waheguru ਦੀ ਕਿਰਪਾ ਨਾਲ ਤੰਦਰੁਸਤ ਨੇ। ਇਹ ਸਾਡਾ ਛੋਟਾ ਭਰਾ ਧਰਮਪ੍ਰੀਤ ਸਿੰਘ ਬੈਠਾ, ਮੁੱਖ ਮੰਤਰੀ।
ਹਾਂ, ਹਾਂਜੀ ਹਾਂਜੀ।
ਕਿਵੇਂ ਧਰਮਪ੍ਰੀਤ, ਖੜਾ ਹੋ? ਕੀ ਹਾਲ ਨੇ ਪੁੱਤ, ਠੀਕ ਆ?
ਵਧੀਆ ਵਧੀਆ।
ਸਿਹਤ ਠੀਕ ਆ ਹੁਣ?
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਸਿਹਤ ਠੀਕ ਆ ਮੇਰੇ ਵੀਰ ਦੀ ਹੁਣ।
ਹਾਂਜੀ।
waheguru ਕਿਰਪਾ ਕਰੇ, ਤੰਦਰੁਸਤੀ ਬਖਸ਼ੇ, ਦੁਬਾਰਾ ਜਾ ਕੇ ਫੇਰ ਉੱਠ ਕੇ ਖੜਾ ਹੋ ਕੇ ਆਪਣਾ ਜੀਵਨ ਆ ਜਿਹੜਾ ਬਤੀਤ ਕਰ ਸਕੇ।
ਹਾਂਜੀ ਹਾਂਜੀ।
ਬਹਿ ਜਾ ਵੀਰੇ। ਤੇ ਇਦਾਂ ਹੀ ਸਾਡੇ ਬਾਪੂ ਹੁਣੀ ਸਾਰੇ, ਬਾਪੂ ਸਰਦਾਰ ਕੇਸਰ ਸਿੰਘ ਢਾਲੀਵਾਲ ਜੀ ਬੈਠੇ ਨੇ ਤੇ ਇੱਧਰ ਸਾਡੇ ਬਾਪੂ ਗੋਪਾਲ ਜੀ ਬੈਠੇ ਨੇ, ਸਾਡਾ ਅਰੁਣ ਕੁਮਾਰ ਸ਼ੁਕਲਾ ਬਾਈ ਬੈਠਾ ਵਾ, ਇੱਧਰ ਹਰਵੰਸ ਸਿੰਘ ਟੋਨੀ ਬਾਈ ਬੈਠਾ ਵਾ, ਇਹ ਬਿੰਦਰ ਬਾਈ ਬੈਠਾ ਸਾਡਾ ਇੱਧਰ ਸਾਡਾ। ਕੀ ਹਾਲ ਨੇ ਬਾਪੂ, ਠੀਕ ਆ?
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਤੇ ਇਹ ਸਾਡੇ ਬਜ਼ੁਰਗ, ਸਾਡੇ ਵੀਰ ਇੰਦਰਜੀਤ ਬਾਪੂ ਜੀ ਬੈਠੇ ਨੇ ਤੇ ਇੱਧਰ ਸਾਡੇ ਮੁਹੰਮਦ ਜਮੀਲ ਜੀ ਬੈਠੇ ਨੇ ਤੇ ਇਹ ਬਾਪੂ ਸਾਡੇ ਸਿੱਧੂ ਸਾਹਿਬ ਬੈਠੇ ਨੇ, ਗੁਰਦੇਵ ਸਿੰਘ ਜੀ। ਹਾਂਜੀ ਬਾਪੂ ਸਤਿ ਸ੍ਰੀ ਅਕਾਲ। ਗੁਰਦੇਵ ਸਿੰਘ ਠੀਕ ਹੋ? ਠੀਕ। ਸੁਖਦੇਵ ਸਿੰਘ, ਸੁਖਦੇਵ ਸਿੰਘ। ਹਾਂਜੀ ਬਾਪੂ ਚਰਨ ਸਿੰਘ ਠੀਕ ਆ? ਗਰੇਵਾਲ ਸਾਹਿਬ ਸਤਿ ਸ੍ਰੀ ਅਕਾਲ।
ਤੇ ਇਹ ਸਾਡੇ ਪਰਿਵਾਰ ਦੇ ਸਾਰੇ ਮੈਂਬਰਾਂ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਸਾਨੂੰ ਹੁਣ ਗਰਮੀਆਂ ਵਾਲੇ ਕੱਪੜਿਆਂ ਦੀ ਲੋੜ ਆ, ਜਿਹਦੇ ਵਿੱਚ ਬਨੈਣਾ, ਅੰਡਰਵੀਅਰ ਚਾਹੀਦੇ ਆ, ਜਿਹਦੇ ਵਿੱਚ ਟੀ-ਸ਼ਰਟਾਂ, ਪਜਾਮੇ ਚਾਹੀਦੇ ਆ, ਜਿਹਦੇ ਵਿੱਚ ਚੱਪਲਾਂ ਤੇ ਚਾਹੀਦੀਆਂ, ਸੈਂਡਲ ਚਾਹੀਦੇ ਆ, ਬੱਚਿਆਂ ਦੇ, ਲੜਕੀਆਂ ਦੇ ਵੀ ਚਾਹੀਦੇ ਆ ਤੇ ਲੜਕਿਆਂ ਦੇ ਵੀ ਚਾਹੀਦੇ ਆ। ਤੇ ਇਹ ਕੱਪੜਾ ਜ਼ਰੂਰ ਤੁਸੀਂ ਸਾਡੇ ਤੱਕ ਪਹੁੰਚਦਾ ਕਰਿਓ। ਕੱਪੜਿਆਂ ਦੀ ਲਿਸਟ ਸਾਤੋਂ ਤੁਸੀਂ ਪ੍ਰੋਪਰ ਲੈ ਸਕਦੇ ਹੋ ਸਾਈਜ਼ ਮੁਤਾਬਕ ਤੇ ਸਾਨੂੰ ਕਿੰਨੀ ਕੁਆਂਟਿਟੀ ਦੇ ਵਿੱਚ ਚਾਹੀਦੇ ਆ। ਦੁਬਾਰਾ ਫੇਰ ਬੇਨਤੀ ਕਰ ਦਿੰਦੇ ਆ, ਸਪੈਸ਼ਲ ਬੱਚੇ ਆ ਜਿਹੜੇ ਤੇ ਮਾਤਾਵਾਂ, ਵੀਰ ਤੇ ਬਜ਼ੁਰਗ ਆ, ਉਹਨਾਂ ਵਾਸਤੇ ਲੋਅਰ ਟੀ-ਸ਼ਰਟਾਂ ਚਾਹੀਦੀਆਂ ਜੀ। ਟੀ-ਸ਼ਰਟਾਂ ਕਾਲਰ ਵਾਲੀਆਂ ਚਾਹੀਦੀਆਂ ਜ਼ਿਆਦਾਤਰ, ਤੇ ਸੈਂਡਲ ਚਾਹੀਦੇ ਆ ਜੀ, ਚੱਪਲਾਂ ਚਾਹੀਦੀਆਂ ਜੀ, ਅੰਡਰਵੀਅਰ ਤੇ ਬਨੈਣਾ ਚਾਹੀਦੇ ਆ ਜੀ। ਤੇ ਕੱਪੜੇ ਰੱਖਣ ਵਾਸਤੇ ਸੌ ਟੋਕਰੀ ਚਾਹੀਦੀ, ਜਿਹੜੀ ਕੱਪੜੇ ਰੱਖਣ ਵਾਲੀ ਟੋਕਰੀ ਹੁੰਦੀ ਜੀ, ਧੋਤੇ ਹੋਏ ਜਾਂ ਧੋਣ ਵਾਲੇ ਕੱਪੜੇ ਰੱਖੇ ਹੁੰਦੇ। ਤੇ ਫਿਰ ਕੱਪੜੇ ਰੱਖਣ ਵਾਸਤੇ ਰੈਕ ਚਾਹੀਦਾ, ਜਿਵੇਂ ਇੱਕ ਲੋਹੇ ਦੇ ਰੈਕ ਹੁੰਦੇ ਆ, ਉਹਦੇ ਵਿੱਚ ਕੱਪੜੇ ਰੱਖੇ ਜਾ ਸਕਦੇ ਆ, ਉਹ ਕੱਪੜੇ ਰੱਖਣ ਵਾਸਤੇ ਰੈਕਾਂ ਦੀ ਲੋੜ ਆ। ਤੇ ਫਿਰ ਵਾਸ਼ਰੂਮਾਂ ਵਾਸਤੇ ਮੈਟ ਚਾਹੀਦੇ ਆ ਜੀ। ਵਾਸ਼ਰੂਮਾਂ ਦੇ ਵਿੱਚ ਕਈ ਵਾਰੀ ਤੇਲ ਡੁੱਲ ਜਾਂਦਾ ਜਾਂ ਕਿਵੇਂ ਸ਼ੈਂਪੂ ਜਾਂ ਸਾਬਣ ਲੱਗਿਆ ਹੁੰਦਾ ਥੱਲੇ, ਕਈ ਵਾਰੀ ਕੋਈ ਬਜ਼ੁਰਗ ਥੱਲੇ ਡਿੱਗ ਪੈਂਦਾ ਸਲਿੱਪ ਕਰਕੇ, ਤੇ ਉਹਦੇ ਵਾਸਤੇ ਸਾਨੂੰ ਪਲਾਸਟਿਕ ਦੇ ਮੈਟਾਂ ਦੀ ਲੋੜ ਹੈਗੀ ਹੈ ਜੀ। ਤੇ ਇਹ ਜਿਹੜੀਆਂ ਟੋਕਰੀਆਂ ਹੁੰਦੀਆਂ ਜਿਵੇਂ ਕੱਪੜੇ ਰੱਖਣ ਵਾਲੀਆਂ ਹਨਾ, ਇੱਦਾਂ ਦੀਆਂ ਟੋਕਰੀਆਂ ਚਾਹੀਦੀਆਂ ਸੌ ਕੁ ਪੀਸ, ਤੇ ਇਹ ਟੋਕਰੀਆਂ ਤੁਸੀਂ ਸਾਡੇ ਤੱਕ ਪਹੁੰਚਦੀਆਂ ਕਰ ਸਕਦੇ। ਤੇ ਡਾਈਪਰ ਚਾਹੀਦੇ ਆ ਜੀ, ਡਾਈਪਰ ਛੋਟੇ ਚਾਹੀਦੇ ਆ ਬੱਚਿਆਂ ਵਾਲੇ ਵੀ ਤੇ ਵੱਡੇ ਵੀ ਚਾਹੀਦੇ। ਇੱਕ ਡਾਈਪਰ ਹੁੰਦੇ ਆ ਜਿਹੜੇ ਅੰਡਰਵੀਅਰ ਟਾਈਪ ਹੀ ਹੁੰਦੇ ਆ, ਉਹਨਾਂ ਨੂੰ ਟੇਪ ਨਹੀਂ ਲਾਉਣੀ ਪੈਂਦੀ, ਸਿੱਧੇ ਹੀ ਮੰਨ ਲਓ ਪੈ ਜਾਂਦੇ ਆ ਕੱਛੇ ਵਾਂਗ, ਉਹ ਵੀ ਚਾਹੀਦੇ ਆ ਜੀ। ਤੇ ਜਿਹੜੇ ਦੂਜੇ ਡਾਈਪਰ ਹੁੰਦੇ ਆ ਮਤਲਬ ਐਕਸਲ ਜਾਂ ਡਬਲ ਐਕਸਲ ਸਾਈਜ਼ ਦੇ ਵਿੱਚ, ਉਹ ਵੀ ਡਾਈਪਰ ਸਾਨੂੰ ਚਾਹੀਦੇ ਆ ਜੀ ਹਨਾ। ਡਾਈਪਰ ਤੁਸੀਂ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਤੇ ਬਾਕੀ ਕੈਂਪ ਤੇ ਮੱਝਾਂ ਵਾਸਤੇ ਸ਼ੈੱਡ ਦੀ ਜ਼ਰੂਰਤ ਆ ਜੀ, ਸ਼ੈੱਡ ਦਾ ਸਮਾਨ ਚਾਹੀਦਾ, ਲੋਹੇ ਦੀਆਂ ਪਾਈਪਾਂ ਤੇ ਲੋਹੇ ਦੀਆਂ ਚਾਦਰਾਂ ਉੱਤੇ ਪੈਣੀਆਂ। ਆਹ ਮੈਟ ਹੁੰਦਾ ਜੀ, ਇਹ ਪਲਾਸਟਿਕ ਦਾ ਮੈਟ ਆ, ਇਹ ਇੰਨਾ ਮੋਟਾ ਹੁੰਦਾ ਇਹ ਇੱਦਾਂ, ਤੇ ਇਹਦੇ ਵਿੱਚ ਇੱਦਾਂ ਗਲੀਆਂ ਹੁੰਦੀਆਂ ਵਾ, ਤਾਂ ਹੁਣ ਰੰਗ ਜਿਹਾ ਫਿੱਟਿਆ ਪਿਆ ਇਹਦਾ, ਤੇ ਇਹ ਰੈੱਡ ਜਿਹੇ ਕਲਰ 'ਚ ਹੁੰਦਾ ਜ਼ਿਆਦਾਤਰ ਜਾਂ ਬਲੂ ਕਲਰ 'ਚ ਹੁੰਦਾ। ਤੇ ਇਹਦੇ ਤੇ ਜਦੋਂ ਆਪਾਂ ਤੁਰਦੇ ਆ ਤੇ ਫਿਰ ਸਲਿੱਪ ਨਹੀਂ ਕਰਦੇ, ਡਿੱਗਦੇ ਨਹੀਂ ਗੇ, ਤੇ ਗੰਦ ਮੰਦ ਵੀ ਇਹਦੇ ਪੈਰਾਂ ਤੇ ਲੱਗਿਆ ਹੁੰਦਾ, ਇਹਦੇ ਵਿੱਚ ਹੀ ਫਸ ਜਾਂਦਾ ਵਾ, ਤੇ ਇਹਦੇ ਨਾਲ ਮੰਨ ਲਓ ਫਿਰ ਡਿੱਗਣ ਤੋਂ ਬਚ ਸਕਦੇ ਆ। ਸਾਡੇ ਕਈ ਵਾਰ ਬਾਪੂ ਬਜ਼ੁਰਗ ਕੋਈ ਸਲਿੱਪ ਕਰਕੇ ਡਿੱਗ ਪੈਂਦਾ ਤੇ ਸਾਨੂੰ ਬੜੀ ਦਿੱਕਤ ਆਉਂਦੀ ਹੈ, ਜਿਵੇਂ ਅੱਗੇ ਪਿੱਛੇ ਬਾਪੂ ਕੇਸਰ ਸਿੰਘ ਡਿੱਗ ਪਿਆ ਸੀ, ਚੂਲਾ ਟੁੱਟ ਗਿਆ ਸੀ ਬਾਪੂ ਦਾ, ਤੇ ਫਿਰ ਸਾਨੂੰ ਐ ਰਿਸਕ ਰਹਿੰਦਾ ਵੀ ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਨਾ ਹੋ ਜਾਵੇ। ਤੇ ਇਹ ਮੈਟ ਤੇ ਰੇਤਾ, ਬਜਰੀ ਤੇ ਇੱਟਾਂ ਚਾਹੀਦੀਆਂ ਜੀ। ਤੇ ਜਿਹੜੇ ਵਾਸ਼ਰੂਮ ਬਣਾ ਰਹੇ ਆ ਉਹਨਾਂ ਵਾਸਤੇ ਵਾਸ਼ਰੂਮਾਂ ਦਾ ਸਟੇਸ਼ਨਰੀ ਦਾ ਸਮਾਨ ਚਾਹੀਦਾ, ਸੌਰੀ ਸੈਂਟਰੀ ਦਾ ਸਮਾਨ ਚਾਹੀਦਾ, ਤੇ ਰੰਗ ਦਾ ਸਮਾਨ ਚਾਹੀਦਾ ਜੀ, ਤੇ ਹਾਰਡਵੇਅਰ ਦਾ ਸਮਾਨ ਚਾਹੀਦਾ। ਹਾਰਡਵੇਅਰ ਦੇ ਸਮਾਨ ਦੀ ਬਹੁਤ ਲੋੜ ਪੈਂਦੀ ਹੈ ਜੀ, ਜਿਵੇਂ ਨਿੱਕੀਆਂ ਨਿੱਕੀਆਂ ਬਰੰਜੀਆਂ ਹੁੰਦੀਆਂ, ਮੇਖਾਂ ਹੁੰਦੀਆਂ, ਨਟ ਕਾਬਲੇ ਹੁੰਦੇ ਆ, ਕੁੰਡੇ ਕਬਜੇ ਹੁੰਦੇ ਆ, ਇਹ ਛੋਟੀਆਂ ਛੋਟੀਆਂ ਚੀਜ਼ਾਂ ਦੀ ਬਹੁਤ ਲੋੜ ਪੈਂਦੀ ਆ। ਫਿਰ ਥੋੜ੍ਹੀ ਥੋੜ੍ਹੀ ਤਾਦਾਦ ਦੇ ਵਿੱਚ ਅਸੀਂ ਦੁਕਾਨਾਂ ਤੋਂ ਜਾ ਕੇ ਲੈ ਕੇ ਆਉਂਦੇ ਆ, ਤਾਂ ਉਹ ਮਹਿੰਗਾ ਵੀ ਬਹੁਤ ਪੈਂਦਾ ਵਾ। ਤੇ ਇਸ ਕਰਕੇ ਅਸੀਂ ਅੰਦਰ ਹੀ ਇੱਕ ਹਾਰਡਵੇਅਰ ਦਾ ਸਟੋਰ ਬਣਾਇਆ ਵਾ, ਉਹ ਸਟੋਰ ਦੇ ਵਿੱਚ ਸਾਨੂੰ ਬਲਕ ਦੇ ਵਿੱਚ ਸਮਾਨ ਚਾਹੀਦਾ। ਕਈ ਵਾਰੀ ਕੋਈ ਹਾਰਡਵੇਅਰ ਵਾਲਾ ਭਰਾ ਸਾਡੀ ਵੀਡੀਓ ਦੇਖਦਾ ਵਾ ਤੇ ਉਹਨੂੰ ਬੇਨਤੀ ਆ ਵੀਰੇ, ਤੁਹਾਡੇ ਕੋਲੇ ਜੇ ਕੋਈ ਸਮਾਨ ਪਿਆ ਹਾਰਡਵੇਅਰ ਦਾ, ਥੋੜ੍ਹਾ ਥੋੜ੍ਹਾ ਕਰਕੇ ਸਾਨੂੰ ਤੁਸੀਂ ਦੇ ਕੇ ਜਾਵੋ ਜ਼ਰੂਰ, ਤਾਂ ਜੋ ਸਾਡੇ ਕੋਲੇ ਇੱਥੇ ਪ੍ਰੋਪਰ ਸਾਰਾ ਸਮਾਨ ਆ ਜਾਵੇ, ਛੋਟੀਆਂ ਛੋਟੀਆਂ ਜ਼ਰੂਰਤਾਂ ਵਾਲੀਆਂ ਚੀਜ਼ਾਂ ਸਾਡੇ ਸਟੋਰ ਦੇ ਵਿੱਚ ਪੂਰੀਆਂ ਹੋ ਸਕਣ, ਹਨਾ। ਤੇ ਫਿਰ ਪੰਜਵੀਂ ਮੰਜ਼ਿਲ ਜਿਵੇਂ ਪਹਿਲਾਂ ਬੇਨਤੀ ਕੀਤੀ ਆ, ਉਹਦੀ ਤਿਆਰੀ ਹੋ ਰਹੀ ਆ ਹੁਣ। ਉੱਥੇ ਪੱਖੇ ਵੀ ਲੱਗਣੇ ਆ, ਉੱਥੇ ਬਲਬ ਆ ਦੂਜੀਆਂ ਟਿਊਬਾਂ ਵੀ ਲੱਗਣੀਆਂ ਵਾ, ਤਾਰਾਂ ਪੈਣੀਆਂ, ਸਵਿਚ ਬੋਰਡ ਲੱਗਣੇ ਆ, ਵੱਡੇ ਕੂਲਰਾਂ ਦੀ ਲੋੜ ਆ, ਵੱਡੇ ਕੂਲਰ ਲੱਗਣੇ ਆ, ਹਨਾ। ਇਹ ਸਾਰੀਆਂ ਜ਼ਰੂਰਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੈਗੀਆਂ। ਇੱਕ ਹੁਣ ਗੁਰੂ ਘਰ ਵੀ ਸਾਡੇ ਕੋਲੇ ਜਿਹੜੀ ਬਿਲਡਿੰਗ ਆ ਉਹ ਬਹੁਤ ਛੋਟੀ ਰਹਿ ਗਈ ਆ ਬਿਲਡਿੰਗ, ਤੇ ਉਹਨੂੰ ਬਦਲ ਕੇ ਅਸੀਂ ਇੱਧਰ ਸ਼ੈੱਡ ਦੇ ਵਿੱਚ ਲੈ ਕੇ ਆ ਰਹੇ ਆ। ਇੱਥੇ ਹੁਣ ਤਿੰਨ ਚਾਰ ਏਸੀ ਵੀ ਲੱਗਣੇ ਆ, ਹਨਾ। ਕੋਈ ਭਰਾ ਏਸੀਆਂ ਦੀ ਸੇਵਾ ਵੀ ਕਰ ਸਕਦਾ, ਜਾਂ ਕੋਈ ਕਿਸੇ ਕੋਲੇ ਸੈਂਟਰਲ ਏਸੀ ਹੋਵੇ, ਜਿਹੜਾ ਵੱਡਾ ਏਸੀ ਹੁੰਦਾ ਸੈਂਟਰਲ, ਉਹ ਗੁਰੂ ਘਰ ਦੇ ਵਿੱਚ ਲੱਗ ਜਾਊਗਾ ਗੁਰਦੁਆਰਾ ਸਾਹਿਬ ਦੇ ਵਿੱਚ, ਹਨਾ। ਤੇ ਉਹ ਸਾਡੇ ਤੱਕ ਤੁਸੀਂ ਪਹੁੰਚਦਾ ਕਰ ਸਕਦੇ ਹੋ ਸੈਂਟਰਲ ਏਸੀ। ਤੇ ਟਾਈਲਾਂ ਵਗੈਰਾ ਗੁਰਦੁਆਰਾ ਸਾਹਿਬ ਦੇ ਵਿੱਚ ਸਾਈਡ ਤੇ ਲੱਗਣੀਆਂ ਚਾਰੇ ਪਾਸੇ, ਕਿਉਂਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਬਹੁਤ ਛੋਟਾ ਵਾ ਸਾਡਾ, ਇਹ ਤੀਹ ਬਾਏ ਤੀਹ ਦਾ, ਇਹ ਤੀਹ ਬਾਏ ਤੀਹ ਦਾ ਵਾ। ਜਿਹੜਾ ਹੁਣ ਅਸੀਂ ਗੁਰੂ ਘਰ ਦੀ ਬਿਲਡਿੰਗ ਇਸ ਸ਼ੈੱਡ ਦੇ ਵਿੱਚ ਬਣਾਉਣ ਲੱਗੇ ਆ, ਤੇ ਇੱਥੇ ਘੱਟੋ ਘੱਟ ਇਹ ਪੰਜਾਹ ਬਾਏ ਸੱਠ ਦੇ, ਯਾਨੀ ਕਿ ਡਬਲ ਤੋਂ ਵੀ ਉੱਪਰ ਹੋ ਜਾਣਾ ਵਾ। ਤੇ ਉਹਦੇ ਨਾਲ ਫਿਰ ਸਾਨੂੰ ਕਾਫੀ ਸੌਖਾ ਹੋ ਜਾਊਗਾ ਬੈਠਣਾ ਸੰਗਤਾਂ ਨੂੰ, ਹਨਾ। ਤੇ ਇਸੇ ਤਰ੍ਹਾਂ ਸਾਡੇ ਬਾਪੂ ਬਜ਼ੁਰਗ, ਸਾਰੇ ਪਰਿਵਾਰ ਦੇ ਮੈਂਬਰ ਆਉਣ ਵਾਲੇ ਵਕਤ ਦੇ ਵਿੱਚ ਇੱਕ ਚੰਗੇ ਤਰੀਕੇ ਨਾਲ ਆਪਣਾ ਜੀਵਨ ਇੱਥੇ ਸੁਪਨਿਆਂ ਦੇ ਘਰ ਵਿੱਚ ਬਤੀਤ ਕਰ ਸਕਣ। ਇੱਕ ਤੁਹਾਡੇ ਨਾਲ ਹੋਰ ਸਾਂਝ ਪਾਉਣੀ ਸੀ ਵੀ ਜਿਹੜੀ ਸੁਪਨਿਆਂ ਦੇ ਘਰ ਦੀ ਬਿਲਡਿੰਗ ਬਣ ਰਹੀ ਆ, ਉਹ ਹਜੇ ਪੂਰੀ ਬਣ ਕੇ ਕੰਪਲੀਟ ਵੀ ਨਹੀਂ ਹੋਈ, ਪਰ ਉਹ ਫੁੱਲ ਹੋ ਚੁੱਕ ਚੱਲੀ ਆ ਜੀ, ਭਰ ਚੱਲੀ ਆ ਹੁਣੇ। ਇਹ ਬੜੀ ਦੁੱਖ ਦੀ ਗੱਲ ਆ ਵੀ ਇੰਨੀਆਂ ਸਾਨੂੰ ਹਰ ਰੋਜ਼ ਕਾਲਸ ਆਉਂਦੀਆਂ, ਇੰਨੇ ਬਾਪੂ ਬਜ਼ੁਰਗ ਜਾਂ ਨੌਜਵਾਨ ਵੀਰ ਜਾਂ ਭੈਣਾਂ ਜਾਂ ਸਾਡੀਆਂ ਮਾਵਾਂ ਜਿਨ੍ਹਾਂ ਨੂੰ ਲੈ ਕੇ ਆਉਣਾ ਬਹੁਤ ਜ਼ਰੂਰੀ ਲੱਗਦਾ, ਲਵਾਰਸ ਨੇ, ਬਿਮਾਰ ਨੇ, ਸੜਕਾਂ ਤੇ ਪਏ ਨੇ, ਉਹਨਾਂ ਨੂੰ ਜੇ ਆਪਾਂ ਸਾਰਿਆਂ ਨੂੰ ਲੈ ਕੇ ਆਈਏ ਤਾਂ ਸਾਡੀ ਤਾਂ ਇੰਨੀ ਹਸਤੀ ਹੋਈ ਨਹੀਂ ਵੀ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰੱਖ ਸਕੀਏ। ਪਰ ਅਸੀਂ ਕੋਈ ਜੇ ਹਰ ਰੋਜ਼ ਚਾਲੀ ਪੰਤਾਲੀ ਕੇਸ ਸਾਨੂੰ ਲੋਕ ਵੀਡੀਓ ਰਾਹੀਂ, ਫੋਟੋਆਂ ਰਾਹੀਂ ਸੁਨੇਹੇ ਦੇ ਕੇ ਭੇਜਦੇ ਆ, ਅਸੀਂ ਉਹਨਾਂ ਦੇ ਵਿੱਚੋਂ ਕੋਈ ਇੱਕ ਜਾਂ ਦੋ ਕੇਸ ਲੈ ਕੇ ਆਉਂਦੇ ਆ, ਤੇ ਉਹਦੇ ਨਾਲ ਸਾਡੇ ਕੋਲੇ ਕਰੀਬ ਅੱਠ ਸੌ ਤੋਂ ਵੱਧ ਮੈਂਬਰ ਸਾਡੇ ਪਰਿਵਾਰ 'ਚ ਇਸ ਟਾਈਮ ਪਹੁੰਚ ਚੁੱਕੇ ਨੇ। ਤੇ ਹੁਣ ਜਿਹੜਾ ਥੱਲੇ ਵਾਲਾ ਫਲੋਰ ਆ ਸਾਰਾ, ਜਿਹੜਾ ਗਰਾਊਂਡ ਫਲੋਰ ਆ, ਉੱਥੇ ਬੀਬੀਆਂ ਤੇ ਭੈਣਾਂ ਵਾ। ਜਿਹੜਾ ਉੱਪਰਲਾ ਫਲੋਰ ਆ, ਫਸਟ ਫਲੋਰ, ਉਹਦੇ ਤੇ ਵੀ ਬੀਬੀਆਂ ਤੇ ਭੈਣਾਂ ਵਾ। ਅੱਧਾ ਫਲੋਰ ਬੀਬੀਆਂ ਤੇ ਭੈਣਾਂ ਨੂੰ ਦਿੱਤਾ, ਅੱਧਾ ਬੱਚਿਆਂ ਨੂੰ ਦਿੱਤਾ ਹੋਇਆ। ਤੇ ਉਹਦੇ ਉੱਪਰਲੇ ਪਾਸੇ ਜਿਹੜਾ ਫਲੋਰ ਆ, ਉਹਦੇ 'ਚ ਬਾਪੂ ਬਜ਼ੁਰਗ ਨੇ, ਦੋ ਸੌ ਮੈਂਬਰ ਨੇ ਉੱਤੇ। ਤੇ ਜਿਹੜਾ ਉਸ ਤੋਂ ਉੱਪਰਲਾ ਖਾਲੀ ਆ, ਉਹਦੇ ਵਿੱਚ ਬਾਪੂ ਬਜ਼ੁਰਗ ਨੇ, ਉਹਦੇ 'ਚ ਵੀ ਦੋ ਸੌ ਤੋਂ ਵੱਧ ਬਾਪੂ ਬਜ਼ੁਰਗ ਜਿਹੜੇ ਇੱਥੇ ਥੱਲੇ ਇਸ ਸ਼ੈੱਡ ਤੇ ਉਹ ਸ਼ੈੱਡ ਦੇ ਵਿੱਚ ਪੈਂਦੇ ਆ, ਇਹਨਾਂ ਨੇ ਸ਼ਿਫਟ ਹੋਣਾ ਵਾ। ਮੰਨ ਲਓ ਇੱਕ ਸੌ ਸੱਤਰ ਬੰਦੇ ਖੁੱਲੇ ਡੁੱਲੇ ਇੱਕ ਹਾਲ 'ਚ ਪੈ ਸਕਦੇ ਆ, ਪਰ ਦੋ ਸੌ ਬੈੱਡ ਲੱਗਿਆ ਸਾਡਾ, ਤੇ ਮਤਲਬ ਪੂਰਾ ਉੱਥੇ ਇਸ ਟਾਈਮ ਮਤਲਬ ਜਿਵੇਂ ਕੰਜਸਟਡ ਹੋ ਗਿਆ, ਪੂਰਾ ਰਸ਼ ਹੋ ਗਿਆ ਹਾਲ ਦੇ ਵਿੱਚ। ਹੁਣ ਅਸੀਂ ਸੋਚਦੇ ਹਾਂ ਵੀ ਹਜੇ ਬਿਲਡਿੰਗ ਬਣ ਕੇ ਤਿਆਰ ਨਹੀਂ ਹੋਈ, ਅੱਜ ਹੀ ਇਹ ਬਿਲਡਿੰਗ ਫੁੱਲ ਹੋ ਚੱਲੀ ਆ, ਤੇ ਕਿੰਨੀ ਔਖੀ ਕਿੰਨੀ ਮੁਸ਼ਕਲ ਨਾਲ ਅਸੀਂ ਇਹ ਬਿਲਡਿੰਗ ਨੂੰ ਬਣਾਇਆ ਵਾ, ਤੇ ਇਦਾਂ ਦੀ ਇੱਕ ਬਿਲਡਿੰਗ ਹੋਰ ਬਣਾਵਾਂਗੇ, ਕੱਲ੍ਹ ਨੂੰ ਉਹ ਵੀ ਫੁੱਲ ਹੋ ਜੂਗੀ। ਪਰ ਹੱਲ ਕੀ ਆ? ਹੱਲ ਤਾਂ ਇਹ ਆ ਭਾਈ, ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਿੰਡ ਦੇ ਵਿੱਚ ਸਕੇ ਸੰਬੰਧੀਆਂ ਨੂੰ, ਆਪਣੇ ਆਸ-ਪਾਸ ਓੜ ਪੜੋਸ ਲੋਕਾਂ ਦੀ ਮਦਦ ਕਰਿਆ ਕਰੀਏ, ਤਾਂ ਜੋ ਇੱਦਾਂ ਦੇ ਹਾਲਾਤ ਹੀ ਨਾ ਬਣਨ ਵੀ ਇਹਨਾਂ ਨੂੰ ਇਸ ਹਾਲਾਤਾਂ ਦੇ ਵਿੱਚ ਰਹਿਣਾ ਪਵੇ। ਜੇ ਇਹਨਾਂ ਦੀ ਮਦਦ ਉੱਥੇ ਹੀ ਹੋ ਜਾਵੇ, ਪਿੰਡ ਲੈਵਲ ਤੇ ਹੀ ਹੋ ਜਾਵੇ, ਤਾਂ ਇਹਨਾਂ ਦੇ ਆਹ ਹਾਲਾਤ ਨਾ ਬਣਨ। ਜਿੰਨੇ ਵੀ ਮੈਂਬਰਾਂ ਨੂੰ ਤੁਸੀਂ ਇੱਥੇ ਬੈਠਿਆਂ ਦੇਖਦੇ ਹੋ, ਇਹਨਾਂ ਦੀਆਂ ਸਮੱਸਿਆਵਾਂ ਬੜੀਆਂ ਛੋਟੀਆਂ-ਛੋਟੀਆਂ ਸੀ, ਪਰ ਉਹ ਛੋਟੀਆਂ ਤੋਂ ਵੱਡੀਆਂ ਬਣ ਗਈਆਂ ਸਮੱਸਿਆਵਾਂ, ਕਿਉਂਕਿ ਕਿਸੇ ਨੇ ਆਪਣਿਆਂ ਨੇ ਹੱਥ ਨਹੀਂ ਫੜਿਆ, ਆਪਣਿਆਂ ਨੇ ਬਾਂਹ ਨਹੀਂ ਫੜੀ, ਆਪਣਿਆਂ ਨੇ ਮੁੱਖ ਮੋੜ ਲਿਆ, ਆਸ-ਪਾਸ ਦੇ ਲੋਕਾਂ ਨੇ, society ਨੇ ਆਪਣੀ ਡਿਊਟੀ ਨਹੀਂ ਨਿਭਾਈ, ਜਿਹਦੇ ਕਰਕੇ ਇੱਦਾਂ ਦੇ ਹਾਲਾਤ ਬਣ ਗਏ। ਜਿਵੇਂ ਲਾਲੀ ਵੀਰੇ ਦੇ ਪੈਰ 'ਚ ਕੀੜੇ ਪਏ ਹੋਏ ਸੀਗੇ, ਹੁਣ ਇਸ ਵੀਰ ਦੇ ਕੀੜੇ ਸਿੱਧੇ ਹੀ ਕੀੜੇ ਥੋੜ੍ਹੀ ਪੈ ਗਏ ਸੀ, ਛੋਟਾ ਜਿਹਾ ਜ਼ਖਮ ਸੀ, ਜੇ ਉਹਦੀ ਉੱਥੇ ਮਦਦ ਹੋ ਜਾਂਦੀ, ਉਹਦੇ ਪੱਟੀ ਹੋ ਜਾ ਕਰਦੀ, ਉਹਦੇ ਸਹੀ ਤਰੀਕੇ ਨਾਲ ਜ਼ਖਮ ਸਾਫ਼ ਹੋ ਜਾ ਕਰਦਾ, ਉਹਦੇ ਆਹ ਹਾਲਾਤ ਹੀ ਨਾ ਬਣਦੇ, ਉਹਨੂੰ ਇੱਥੇ ਲੈ ਕੇ ਆਉਣ ਦੀ ਲੋੜ ਹੀ ਨਾ ਪੈਂਦੀ। ਇੱਦਾਂ ਹੀ ਬਾਪੂ ਜੀ ਸਾਡੇ ਬੈਠੇ ਨੇ ਚਰਨ ਸਿੰਘ ਜੀ, ਲੱਤ ਤੇ ਸੱਟ ਲੱਗੀ ਸੀ, ਗਿੱਟੇ ਤੇ, ਗਿੱਟਾ ਗਲ ਗਿਆ, ਕੱਟਣਾ ਲੱਤ ਕੱਟਣੀ ਪੈ ਗਈ, ਘਰ ਦੇ ਵਿੱਚ ਬਹੁਤ ਮਾੜੀ ਹਾਲਤ ਦੇ ਵਿੱਚ ਸੀ, ਪਰ ਜੇ ਕੋਈ ਉੱਥੇ ਹੀ ਮੌਕੇ ਤੇ ਬਾਂਹ ਫੜਦਾ ਤਾਂ ਅੱਜ ਲੱਤ ਵੀ ਨਾ ਕੱਟਣੀ ਪੈਂਦੀ। ਕਿੰਨੀਆਂ ਐਗਜ਼ਾਮਪਲਾਂ ਹਰ ਇੱਕ ਬੰਦੇ ਦੀ ਜੇ ਆਪਾਂ ਗੱਲ ਕਰੀਏ, ਪਰ ਕੁਛ ਆਪਣਿਆਂ ਨੇ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ। ਬਾਪੂ ਇੰਦਰਜੀਤ ਸਿੰਘ ਜੀ, ਬਾਪੂ ਜੀ ਦੇ ਬੱਚਾ ਹੈ ਨਹੀਂ ਸੀ, ਕੋਈ ਔਲਾਦ ਨਹੀਂ ਸੀ, ਪਰ ਭੈਣ ਭਰਾ ਹੋਰ ਰਿਸ਼ਤੇਦਾਰ ਕਿੰਨੇ ਹੁੰਦੇ ਨੇ ਲੋਕ, ਕੋਈ ਤਾਂ ਆਉਂਦਾ ਅੱਗੇ। ਬਾਪੂ ਇਕੱਲੇ ਹੀ ਕਮਰੇ ਦੇ ਵਿੱਚ ਪਏ ਸੀ, ਚੱਲ ਫਿਰ ਨਹੀਂ ਸਕਦੇ ਸੀਗੇ, ਤੇ ਲਵਾਰਸਾਂ ਵਾਂਗ ਆਪਣੇ ਉਸ ਕਮਰੇ ਦੇ ਵਿੱਚ ਪਏ ਜੀਵਨ ਕੱਟ ਰਹੇ ਸੀ। ਤੇ ਇਹਨਾਂ ਜਿੰਨੇ ਮੈਂਬਰਾਂ ਦੀ ਗੱਲ ਛੇੜ ਲਈਏ, ਐਸੇ ਹੀ ਹਾਲਾਤ ਬਣੇ ਨੇ। ਸਾਡੇ ਭਰਾ ਦੀ ਛੋਟੇ ਦੀ ਮੁੱਖ ਮੰਤਰੀ ਧਰਮਪ੍ਰੀਤ ਸਿੰਘ ਦੀ ਗੱਲ ਕਰੀਏ, ਚੰਗਾ ਭਲਾ ਵਧੀਆ, ਹਾਂ ਬਿਲਕੁਲ ਠੀਕ ਹੈ ਵੀਰੇ, ਚੰਗਾ ਭਲਾ ਵੀਰਾ, ਬਿਲਕੁਲ ਵਧੀਆ, ਮਤਲਬ ਇੱਕ ਯੂਟਿਊਬਰ ਸੀਗਾ, ਪਰ ਲੋਕਾਂ ਨੇ ਛੇੜ ਛੇੜ ਕੇ, ਤਾਨੇ ਮਿਹਣੇ ਮਾਰ ਮਾਰ ਕੇ ਲੋਕਾਂ ਨੇ ਸਿਰਫ ਉਹਨੂੰ ਇਸ ਹਾਲਾਤ 'ਚ ਲਿਆ ਕੇ ਖੜਾ ਕਰਤਾ ਵੀ ਉਹਨੂੰ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਜਿੱਥੇ ਉਹਨੂੰ ਘਰ ਦੇ ਉਹਦੇ ਬੰਨ੍ਹ ਕੇ ਰੱਖਦੇ ਸੀ। ਇਸੇ ਤਰ੍ਹਾਂ ਹੀ ਜਿੰਨੇ ਬੰਦਿਆਂ ਦੀ ਆਪਾਂ ਗੱਲ ਕਰੀਏ ਤੇ ਇਹ ਦੁੱਖ ਤਕਲੀਫਾਂ ਇਸ ਲੈਵਲ ਤੱਕ ਨਾ ਜਾਣ, ਅਸੀਂ ਸਾਰੇ ਆਪਣੇ ਆਪਣੇ ਵੱਲੋਂ ਕੋਸ਼ਿਸ਼ ਕਰੀਏ ਜੀ ਸਾਰਿਆਂ। ਤੇ ਸਾਡੀਆਂ ਇਹੀ ਬੇਨਤੀਆਂ ਜੀ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਕੋਈ ਹੋਰ ਭੈਣ ਭਰਾ ਇਸ ਸੇਵਾ ਦੇ ਵਿੱਚ ਹਿੱਸਾ ਪਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।